ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਹਾਂ। ਤੇ ਅੱਜ ਆਪਾਂ ਪੇਂਟ ਕਰਨ ਲੱਗੇ ਆਂਗੇ। ਮੈਂ ਇਕੱਲੀ ਸੀਗੀ ਘਰ ਦੇ ਵਿੱਚ, ਸਿੰਘ ਸਾਹਿਬ ਕੰਮ ਤੇ ਗਏ ਹੋਏ ਸੀਗੇ, ਮੰਮੀ ਵੀ ਗੁਰੂ ਘਰ ਗਏ ਹੋਏ ਨੇ, ਰਿੱਕੀ ਵੀ ਕੰਮ ਤੇ ਸੀਗਾ। ਤੇ ਮੈਂ ਸੋਚਿਆ ਅੱਜ ਮੈਂ ਫ੍ਰੀ ਸੀਗੀ, ਮੈਂ ਸੋਚਿਆ ਮੈਂ ਅੱਜ ਪੇਂਟ ਕਰ ਲੈਂਦੀ ਹੈਗੀ। ਮੈਂ ਸੋਚ ਤੇ ਵਾਹਵਾ ਟਾਈਮ ਦੀ ਰਹੀ ਸੀਗੀ, ਜਦੋਂ ਇੱਧਰ ਸ਼ਿਫਟ ਹੋਏ ਸੀ ਮੈਂ ਉਦੋਂ ਹੀ ਸੋਚਦੀ ਸੀਗੀ ਕਿ ਜਿਹੜੀ ਫਾਇਰ ਪਲੇਸ ਆ ਉਹਨੂੰ ਪੇਂਟ ਕੀਤਾ ਜਾਵੇ, ਪਰ ਸਿੰਘ ਸਾਹਿਬ ਮੰਨਦੇ ਨਹੀਂ ਸੀਗੇ, ਕਹਿੰਦੇ ਕਿ ਨਹੀਂ ਪੇਂਟ ਨਹੀਂ ਕਰਨਾ। ਹੁਣ ਵੀ ਮਤਲਬ ਉਹਨਾਂ ਨੇ ਮੈਨੂੰ ਇਹ ਕਿਹਾ ਸੀ ਕਰਨਾ ਤਾਂ ਕਰ ਲੈ, ਮੇਰਾ ਕੋਈ ਸੁਜੈਸ਼ਨ ਨਹੀਂ ਹੈਗਾ। ਉਹਨਾਂ ਨੇ ਕਲਰ ਨੂੰ ਲੈ ਕੇ ਕਿਸੇ ਚੀਜ਼ ਨੂੰ ਲੈ ਕੇ ਕੋਈ ਸੁਜੈਸ਼ਨ ਨਹੀਂ ਦਿੱਤਾ। ਉਹਨਾਂ ਨੂੰ ਇਹ ਪਤਾ ਵਾ ਕਿ ਮੈਂ ਪੇਂਟ ਕਰ ਰਹੀ ਹਾਂ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਕਿਹੜੇ ਕਲਰ ਨਾਲ ਕਰ ਰਹੀ ਹਾਂ। ਤੇ ਅਸਲ ਦੇ ਵਿੱਚ ਮੇਰਾ ਪਲਾਨ ਇਹ ਸੀਗਾ ਕਿ ਭੂਆ ਜੀ ਹੋਣਾਂ ਨੇ ਜਿੱਦਾਂ ਫਾਇਰ ਪਲੇਸ ਪੇਂਟ ਕੀਤੀ ਹੋਈ ਆ ਰੈੱਡ ਕਲਰ ਤੇ ਵਾਈਟ ਨਾਲ, ਮੈਂ ਸੋਚਦੀ ਸੀ ਕਿ ਮੈਂ ਵੀ ਉੱਦਾਂ ਹੀ ਕਰਾਂ। ਮੇਰਾ ਵੀ ਪਲਾਨ ਉਵੇਂ ਸੀਗਾ ਤੇ ਮੈਂ ਰੈੱਡ ਕਲਰ ਮੰਗਾਇਆ ਵੀ ਸੀਗਾ, ਤੇ ਪਰ ਮੇਰੇ ਨਾਲ ਕਲੋਲ ਹੋ ਗਈ, ਜਿਹੜਾ ਰੈੱਡ ਕਲਰ ਸੀਗਾ ਉਹ ਪਿੰਕ ਦੇ ਵਿੱਚ ਆ ਗਿਆ। ਆਹ ਦੇਖੋ, ਆਪਾਂ ਨੇ ਜਿਹੜੀ ਫਾਇਰ ਪਲੇਸ ਸੀਗੀ ਆਲਮੋਸਟ ਸਾਰੀ ਪੇਂਟ ਕਰ ਦਿੱਤੀ ਹੈਗੀ। ਪਹਿਲਾਂ ਕਿੱਦਾਂ ਦਾ ਰੰਗ ਸੀ, ਹੁਣ ਦੇਖੋ ਕਿੰਨਾ ਫਰਕ ਪੈ ਗਿਆ। ਤੇ ਇਹਦੇ ਥੱਲੇ ਵਾਲਾ ਜਿਹੜਾ ਏਰੀਆ ਸੀਗਾ ਇਹ ਇਧਰੋਂ ਇੰਨਾ ਕੁ ਰਹਿ ਗਿਆ, ਬਾਕੀ ਉਧਰਲੀ ਸਾਈਡ ਤੋਂ ਸਾਰਾ ਪੇਂਟ ਕਰ ਦਿੱਤਾ। ਤੇ ਮੈਨੂੰ ਕੈਮਰੇ 'ਚ ਦਿਖ ਰਿਹਾ ਹੈ, ਉਦਾਂ ਨਹੀਂ ਸੀ ਪਤਾ ਲੱਗ ਰਿਹਾ, ਜਿਹੜਾ ਫਾਇਰ ਪਲੇਸ ਤੇ ਬੋਰਡ ਲਾਇਆ ਗਿਆ ਉਹਦੇ 'ਚ ਕਿਤੇ ਨਾ ਕਿਤੇ ਕਲਰ ਮਿਸਿੰਗ ਆ। ਮੈਂ ਕਲਰ ਹੋਰ ਰੰਗ ਦਾ ਮੰਗਾਇਆ ਸੀਗਾ, ਪਰ ਮੈਨੂੰ ਕਰਨਾ ਹੋਰ ਰੰਗ ਪੈ ਗਿਆ, ਕਿਉਂਕਿ ਉਹ ਉੱਪਰੋਂ ਦਿਖ ਰਿਹਾ ਹੋਣਾਗਾ, ਉਹ ਪਿੰਕ ਦੇ ਵਿੱਚ ਆ ਗਿਆ। ਪਿੰਕ ਕਲਰ ਮੈਂ ਸੋਚਿਆ ਸੋਹਣਾ ਨਹੀਂ ਲੱਗਣਾ ਹੈਗਾ, ਵੈਸੇ ਵੀ ਪਿੰਕ ਕਲਰ ਦਾ ਕੋਈ ਕੰਬੀਨੇਸ਼ਨ ਜਾਂ ਬਣਦਾ ਨਹੀਂ ਸੀਗਾ। ਤੇ ਅੱਜ ਮੈਨੂੰ ਇਹ ਚੀਜ਼ ਪਤਾ ਲੱਗੀ ਆ ਵੀ ਜਿਹੜਾ ਪੇਂਟ ਕਰਨਾ ਹੈ ਉਹ ਈਜ਼ੀ ਟਾਸਕ ਨਹੀਂ ਹੈਗਾ। ਪਹਿਲਾਂ ਮੈਂ ਪੇਂਟ ਕੀਤਾ ਸੀਗਾ ਰੋਲਰ ਨਾਲ, ਉਹਦੇ ਨਾਲ ਈਜ਼ੀ ਸੀਗਾ, ਪਰ ਬ੍ਰਸ਼ ਨਾਲ ਪੇਂਟ ਕਰਨਾ ਬਹੁਤ ਔਖਾ ਕੰਮ ਆ। ਮੇਰੇ ਕੋਲ ਥੋੜਾ ਜਿਹਾ ਪੇਂਟ ਬਚਿਆ ਆ, ਜਿਹੜਾ ਉੱਪਰ ਆਪਾਂ ਇੱਟਾਂ ਤੇ ਕਰਨ ਵਾਲਾ ਪੇਂਟ ਹੁੰਦਾ। ਮੈਂ ਸੋਚਿਆ ਦੁਬਾਰਾ ਕਰ ਦਵਾਂ ਜਿੱਥੇ ਜਿੱਥੇ ਘੱਟ ਆਗਾ।
ਵੈਸੇ ਆਪਣੇ ਇੱਥੇ ਗੁਆਂਢ 'ਚ ਇੱਕ ਵੀਰਾ ਰਹਿੰਦਾ ਆ, ਉਹ ਬਹੁਤ ਨਾਈਸ ਆ। ਮੇਰੀ ਉਹਦੇ ਨਾਲ ਗੱਲ ਹੋਈ ਸੀ, ਮੈਂ ਕਲਰ ਦੀ ਸੁਜੈਸ਼ਨ ਉਹਦੇ ਤੋਂ ਲਈ ਸੀਗੀ। ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਮੈਂ ਤੂੰ ਰਹਿਣ ਦੇ, ਮੈਂ ਆ ਕੇ ਸ਼ਾਮ ਨੂੰ ਪੇਂਟ ਕਰ ਦੂੰਗਾ। ਉਹ ਕੰਮ ਤੇ ਸੀਗੇ ਇਸ ਟਾਈਮ। ਮੈਂ ਕਿਹਾ ਨਹੀਂ ਵੀਰੇ, ਵੀ ਮੈਂ ਕਿਹਾ ਮੈਂ ਤਾਂ ਤਾਂ ਕਰਨ ਲੱਗੀ ਹਾਂ ਕਿਉਂਕਿ ਮੇਰੇ ਕੋਲ ਟਾਈਮ ਸੀਗਾ ਤੇ ਮੈਨੂੰ ਲੱਗਿਆ ਕਿ ਮੈਨੂੰ ਪੇਂਟ ਕਰਕੇ ਆਪਣਾ ਟਾਈਮ ਸਪੈਂਡ ਕਰਨਾ ਚਾਹੀਦਾ ਆ। ਦੂਰੀ ਵਾਰ ਕਰਨਾ ਹੁੰਦਾ ਆ ਉਦੋਂ ਈਜ਼ੀ ਹੁੰਦਾ, ਪਹਿਲੀ ਵਾਰ ਵਾਲਾ ਹੀ ਕੰਮ ਖਰਾਬ ਹੁੰਦਾ ਆ, ਉਦੋਂ ਬਾਹਲਾ ਧਿਆਨ ਰੱਖਣਾ ਪੈਂਦਾ। ਵੈਸੇ ਆਪਾਂ ਦੂਜੀ ਵਾਰ ਵੀ ਬਰੀਕੀ ਨਾਲ ਪੇਂਟ ਕਰ ਸਕਦੇ ਸੀਗੇ, ਪਰ ਹੁਣ ਆਪਣੇ ਕੋਲ ਪੇਂਟ ਬਹੁਤ ਘੱਟ ਬਚਿਆ। ਇਹ ਆਪਣਾ ਜਿਹੜਾ ਪੇਂਟ ਸੀਗਾ ਉੱਪਰਲੀ ਸਾਈਡ ਲਾਉਣੇ ਵਾਲਾ, ਇਹ ਸਾਰਾ ਖਤਮ ਹੋ ਗਿਆ ਹੁਣ। ਹੁਣ ਥੱਲੇ ਥੋੜੀ ਜਿਹੀ ਜਗ੍ਹਾ ਰਹਿ ਗਈ। ਇਹ ਪਹਿਲਾਂ ਬੈੱਡ ਖਿੱਚਣਾ ਪੈਣਾ ਆ, ਪਰ ਮੈਂ ਬੈੱਡ ਨਾਲ ਪੰਗਾ ਨਹੀਂ ਲੈਣਾ ਚਾਹੁੰਦੀ, ਸਰਵਾਈਕਲ ਕਰਕੇ ਮੈਨੂੰ ਐਵੇਂ ਆ। ਸਿੰਘ ਸਾਹਿਬ ਆ ਗਏ ਵੀ। ਸਿੰਘ ਸਾਹਿਬ ਨੇ ਹਜੇ ਆ ਕੇ ਬੈਗ ਰੱਖਿਆ ਵਾ। ਸਿੰਘ ਸਾਹਿਬ ਚੈੱਕ ਕਰ ਰਹੇ ਆ ਮੇਰੀ ਕਲਾਕਾਰੀ।
ਨਹੀਂ, ਰੰਗ ਤਾਂ ਸੋਹਣਾ ਲੱਗਦਾ।
ਤੁਸੀਂ ਦੇਖਿਆ ਪਿਛਲੇ ਬੋਰਡ ਤੇ ਵੀ ਮੈਂ ਦੁਬਾਰਾ ਪੇਂਟ ਕਰਤਾ।
ਹਾਂ, ਨਹੀਂ, ਰੰਗ ਸੋਹਣਾ ਲੱਗਦਾ। ਇਹ ਕਾਫੀ ਦੇਰ ਦੀ ਕਰੀ ਜਾਂਦੀ ਸੀਗੀ।
ਮੈਂ ਮੈਚ
ਮੈਂ ਕਹਿੰਦਾ ਸੀ ਕੀ ਹੋਈ ਐਵੇਂ ਨਜਾਇਜ਼ ਜਾਂ ਅਨਨੈਸੈਸਰੀ ਪੰਗਾ ਲੈਣਾ ਵਾ। ਮੈਂ ਇਹਨੂੰ ਕਹਿੰਦਾ ਸੀ, ਮੈਂ ਕਿਹਾ ਵੀ ਮੈਨੂੰ ਮੈਂ ਇਹਦੇ ਵਿੱਚ ਜਮੀ ਇਨਵੋਲਵ ਨਹੀਂ ਹੈਗਾ, ਮੈਂ ਕਰਨਾ ਨਹੀਂ ਹੈਗਾ, ਮੈਂ ਇਹਦੇ ਲਈ ਕੋਈ ਸਮਾਨ ਨਹੀਂ ਲਿਆ ਕੇ ਦੇਣਾ ਹੈਗਾ। ਪਰ ਇਹਨੇ ਆਪ ਹੀ ਪਤਾ ਨਹੀਂ ਕਿੱਥੋਂ ਕਿਵੇਂ ਕੀ ਕੀਤਾ। ਪਰ ਰੰਗ ਇਹਨੇ ਮੇਰੀ ਸਲਾਹ ਦਾ ਕਰ ਲਿਆ। ਇਹ ਰੰਗ ਡਾਰਕ ਕਰਨ ਨੂੰ ਕਹਿੰਦੀ ਸੀ, ਮੈਂ ਇਹਨੂੰ ਕਿਹਾ ਸੀ ਵੀ ਨਹੀਂ, ਵੀ ਰੰਗ ਉਹ ਨਹੀਂ ਕਰਨਾ, ਇੱਟਾਂ ਵਾਲਾ ਜਿਹੜਾ ਲਾਲ ਰੰਗ ਪਹਿਲਾਂ ਸੀ ਉਹ ਕਰਨ ਨੂੰ ਕਹਿੰਦੀ ਸੀਗੀ।
ਮਜਬੂਰੀ ਬਣ ਗਈ।
ਮੈਂ ਕਿਹਾ ਸੀ ਵੀ ਨਹੀਂ, ਜੇ ਕਰਨਾ ਹੋਇਆ ਤਾਂ ਆਪਣਾ ਉਹ ਨਾ ਕਰੀ, ਹੋਰ ਕੋਈ ਕਰੀ, ਫਿਰ ਚਿੱਟਾ ਜਿਹਾ ਕਰੀ।
ਪਰ ਉਹ ਜੇ ਲਾਲ ਮਿਲ ਜਾਂਦਾ ਫਿਰ ਤਾਂ ਮੈਂ ਲਾਲ ਕਰਨਾ ਸੀ, ਉਹ ਗੁਲਾਬੀ ਜਿਹਾ ਸੀਗਾ।
ਅੱਛਾ, ਗੁਲਾਬੀ ਸੀ।
ਉਹ ਗੁਲਾਬੀ ਸੀ ਜੀ, ਉਹ ਬਾਹਲਾ ਬੁਰਾ ਲੱਗ ਰਿਹਾ ਸੀਗਾ। ਮੈਂ ਫਿਰ ਮੈਂ ਮਹਾਰਾਜੇ ਦੀ ਸਲਾਹ, ਮਹਾਰਾਜੇ ਵੀਰੇ ਦੀ ਵੀ ਸਲਾਹ ਲਈ ਮੈਂ, ਤੇ ਜਿਹੜਾ ਵੀਰਾ ਉਰੇ ਸੀਗਾ ਨਾ, ਉਹ ਪੰਮਾ ਵੀਰਾ, ਉਹ ਮੈਨੂੰ ਕਹਿੰਦਾ ਸੀ ਭੈਣੇ ਤੂੰ ਕਰਨਾ, ਤੂੰ ਵੇਟ ਕਰ ਮੇਰੀ, ਮੈਂ ਆਪੇ ਆ ਕੇ ਕਰ ਦਿੰਨਾ।
ਪਰ ਹੁਣ ਇੱਕੋ ਜਿਹਾ ਲੱਗਦਾ ਬਾਹਲਾ, ਇੱਕੋ ਇੱਕੋ ਜਿਹਾ ਲੱਗਦਾ ਵਾ, ਅਲੱਗ ਲੱਗ ਰਿਹਾ ਮੈਨੂੰ ਬਹੁਤ ਆ ਕੇ। ਹੂੰ। ਅੱਛਾ, ਅਸਲ ਦੇ ਵਿੱਚ
ਮੈਂ ਕਿਹਾ ਵੀ ਵੀਰੇ ਮੈਂ ਵਿਹਲੀ ਆ, ਮੈਂ ਤਾਂ ਤਾਂ ਪੰਗਾ ਲੈ ਰਹੀ ਆ।
ਆਮ ਤੌਰ ਤੇ ਤਾਂ ਤਾਂ ਬਰਸ਼ ਨਾਲ ਹੀ ਕੀਤਾ ਨਾ, ਉਹਨੂੰ ਸਪਰੇਅ ਨਾਲ ਕਰ ਦਿੰਦੇ ਹੁੰਦੇ ਨੇ ਸਪਰੇਅ ਨਾਲ।
ਹਾਂਜੀ, ਉਹ ਮੈਂ ਤਾਂ ਬਰਸ਼ ਨਾਲ ਮੇਰਾ ਮੋਢਾ ਦੁਖਣ ਲੱਗ ਗਿਆ।
ਉਹ ਬਰਸ਼ ਭੂਆ ਨੇ ਵੀ ਕੀਤਾ, ਭੂਆ ਨੇ ਵਿੱਚ ਰੈੱਡ ਰੈੱਡ ਇੱਟਾਂ ਕੀਤੀਆਂ ਹੋਈਆਂ ਨੇ ਤੇ ਜਿਹੜਾ ਵਿੱਚ ਉਹ ਇੱਟਾਂ ਸੀਮੈਂਟ ਆ ਉਹ ਵਾਈਟ ਵਾਈਟ ਹੋ ਗਏ। ਨਹੀਂ, ਮੈਂ ਤਿੰਨ ਚਾਰ ਦਿਨ ਲਾਤੇ ਸੀ, ਮੈਂ ਬੈਠ ਕੇ ਆਰਾਮ ਨਾਲ ਕਰ ਕਰਕੇ।
ਪਰ ਹੁਣ ਉਹਦੇ ਵਿੱਚ ਭਰਨਾ ਬਹੁਤ, ਮੈਂ ਫਿਰ ਛੇਤੀ ਉਹ ਕਰਤਾ ਮੇਰਾ ਟਾ
ਕੁਛ ਨਹੀਂ ਕਰਨ ਦੀ ਲੋੜ, ਮੈਨੂੰ ਤਾਂ ਐ ਸੋਹਣਾ ਲੱਗਦਾ, ਇੱਕ ਲੁੱਕ ਜੀ ਸੋਹਣੀ ਲੱਗਦੀ ਹੈ।
ਨਹੀਂ, ਹੁਣ ਕੁਛ ਨਹੀਂ ਕਰਨਾ ਇਹਨੂੰ।
ਆਹ ਹੁਣ ਤਾਂ ਕੁਛ ਕਰਨ ਦੀ ਲੋੜ ਨਹੀਂ, ਵਧੀਆ ਵਾ।
ਅਮ, ਆ ਦੇਖੋ, ਇਹਦੇ ਨਾਲ ਕਲਰ ਕੰਬੀਨੇਸ਼ਨ ਸੋਫੇ ਨਾਲ ਵੀ ਸੋਹਣਾ ਲੱਗਣ ਲੱਗ ਗਿਆ ਇਹਦਾ। ਹੁਣ ਮੈਂ
ਮਾਲ ਦੀਆਂ ਇੱਟਾਂ ਜ਼ਿਆਦਾ ਹੋਈਆਂ ਪਈਆਂ ਸੀ ਵਿਚਾਰੀਆਂ, ਆਊਟ ਆਫ ਡੇਟੀਆਂ ਹੋਈਆਂ ਪਈਆਂ ਸੀਗੀਆਂ।
ਉਹ ਪਤਾ ਕੀ ਸੀਗਾ, ਮੈਨੂੰ ਐਂ ਲੱਗਦਾ ਸੀ ਜਦੋਂ ਕੋਈ ਆਉਂਦਾ ਸੀਗਾ ਨਾ, ਉਦੋਂ ਮੈਨੂੰ ਮਤਲਬ ਅਜੀਬ ਜਿਹਾ ਲੱਗਦਾ ਹੁੰਦਾ ਸੀਗਾ ਵੀ ਕਿਵੇਂ ਜੇ ਲੱਗ ਰਿਹਾ ਹੈ।
ਸੁੱਕ ਗਿਆ ਉਹ ਵਿੱਚੋਂ ਵਿੱਚੋਂ ਹੀ ਸੁੱਕਿਆ ਰਹਿਣਾ ਕਿੱਦਾਂ।
ਇਹ ਜੇ ਗਿੱਲਾ ਪਿਆ ਤਾਂ ਹੀ ਸੋਫਾ ਅੱਗੇ ਨੂੰ ਹੀ ਰੱਖਿਆ ਹੋਇਆ ਆ ਹਾਲੇ।
ਹੂੰ ਹੂੰ
ਇਹ ਆਉਣਾ ਸੀਗਾ ਕਿਸੇ ਨੇ, ਗੱਗੂ ਹੋਣਾ ਨੇ ਆਉਣਾ ਆ ਮਤਲਬ, ਉਹਦਾ ਫੋਨ ਆ ਗਿਆ, ਮੈਂ ਵਿੱਚੇ ਸਮੇਟਤਾ ਤੇ ਆਹ ਦੇਖੋ ਇੱਧਰੋਂ ਰਹਿ ਗਿਆ, ਬਾਕੀ ਸਾਰਾ ਮੈਂ ਕਰਤਾ। ਆਹ ਬੈੱਡ ਦੇ ਪਿਛਲੇ ਪਾਸੇ ਜੇ ਰਹਿ ਗਿਆ, ਬੈੱਡ ਮੈਥੋਂ ਖਿੱਚ ਵੀ ਨਹੀਂ ਹੋਇਆ, ਇਹ 'ਚ ਸਮਾਨ ਵੀ ਕਾਫੀ ਪਿਆ ਸੀ।
ਇਹ ਸੋਹਣਾ ਲੱਗਦਾ।
ਇੱਕ ਉਹ ਰਹਿ ਗਿਆ, ਉਹ ਉੱਥੇ ਜਿਹੜੀ ਸਪੇਸ ਜੀ ਰਹਿ ਗਈ ਨਾ, ਉਹ ਭਰਨੀ ਆ।
ਸੋਫੇ ਤੇ ਵੀ ਆਹੀ ਕਰ ਦਿੰਦੇ ਆ,
ਨਹੀਂ ਜੀ,
ਵਧੀਆ ਲੱਗੂਗਾ।
ਮੇਰੀ ਕੁਰਸੀ ਤੇ ਵੀ ਪੈ ਗਿਆ ਸੀ। ਮੈਂ ਸਾਰੀ ਕਲੀਨਿੰਗ ਵੀ ਕਰਤੀ ਨਾਲ ਹੀ, ਫਿਰ ਮੈਂ ਸਕਰਬ ਨਾਲ।
ਚਲੋ ਬਾਈ, ਜੇ ਕਿਸੇ ਨੇ ਪੇਂਟ ਕਰਾਉਣਾ ਹੋਇਆ ਜੀ ਦੱਸ ਦਿਓ, ਹੁਣ ਆਪਣੇ ਕੋਲ ਹੈਗਾ ਬੰਦਾ ਪੇਂਟ ਕਰਨ ਵਾਲਾ।
ਮੈਂ ਠਾਕੁਰ ਸਿੰਘ ਵੀਰ ਜੀ ਨੂੰ ਕਿਹਾ ਸੀਗਾ, ਮੈਂ ਕਿਹਾ ਵੀਰ ਜੀ ਲੋੜ ਹੋਈ ਮੇਰੀ ਦੱਸ ਦਿਓ। ਕਹਿੰਦੇ ਫ੍ਰੀ ਚ ਕਰਨਾ ਕੋਈ ਕੰਮ ਤਾਂ ਜੀ। ਮੈਂ ਕਿਹਾ ਮੈਂ ਨਹੀਂ ਆਉਣਾ।
ਆਹ ਬਣਿਆ ਹੋਇਆ ਜੀ ਗਰਮਾ ਗਰਮ ਪਾਸਤਾ, ਇੱਧਰ ਸਕੁਏਅਰ ਰੈਕਟੈਂਗਲ ਪੀਜ਼ਾ ਰੈਡੀ ਆ, ਤੇ ਇੱਧਰ ਆਪਾਂ ਪੀਜ਼ਾ ਇੱਕ ਵਿੱਚ ਰੱਖਿਆ ਹੋਇਆ ਵਾ। ਕੱਲ ਵੀ ਵੈਸੇ ਪੀਜ਼ਾ ਹੀ ਬਣਾਇਆ ਸੀਗਾ, ਸ਼ਾਮ ਨੂੰ ਇੱਕਦਮ ਪਲਾਨ ਬਣ ਗਿਆ ਸੀਗਾ।
ਵੈਸੇ ਤਾਂ ਮੈਂ ਉਹਨਾਂ ਨੂੰ ਡੋਸਾ ਖਵਾਉਣਾ ਸੀਗਾ ਜਾਂ ਅੰਮ੍ਰਿਤਸਰੀ ਕੁਲਚੇ, ਪਰ ਉਹਨਾਂ ਨੇ ਜਮਾਂ ਹੀ ਟਾਈਮ ਤੇ ਫੋਨ ਕਰਿਆ।
ਤੇ ਘੈਂਟ ਗੱਲ ਕੀ ਆ, ਤਿੰਨ ਚਾਰ ਵਾਰ ਐਂ ਹੋ ਗਿਆ, ਬਸ ਆ ਗਏ ਪੰਜ ਮਿੰਟ ਚ ਆ ਗਏ, ਦਸ ਮਿੰਟ ਚ ਆ ਗਏ, ਹਾਲੇ ਤੱਕ ਨਹੀਂ ਪਹੁੰਚੇ ਹੈਗੇ।
ਹਾਂ, ਹੁਣ ਮਤਲਬ ਮੈਂ ਵਿੱਚੇ ਪੇਂਟ ਵਾਲਾ ਕੰਮ ਸਮੇਟਤਾ।
ਫੋਨ ਆਉਂਦਾ ਉਹਦਾ ਵਿੱਚ ਫੋਨ ਆ ਗਿਆ।
ਆ ਗਿਆ, ਸੁਣ ਲਿਆ, ਚੱਕ ਲਓ।
ਹਾਂ ਚਲੋ ਅਸੀਂ ਫੋਨ ਚੱਕਦੇ ਹਾਂ।